ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਸਾਰੇ, ਠੀਕ ਠਾਕ ਹੋ? ਹਾਂਜੀ, ਆਪਾਂ ਰੈਸਪੀ ਬਣਾਉਣ ਲੱਗੇ ਆ। ਇਹ ਹੈਗੀ ਰੈਸਪੀ ਆਪਣੇ ਕੋਲੇ, ਦੇਖੋ ਟੇਸਟੀ ਬਹੁਤ ਸੋਹਣੀ ਬਣੂਗੀ। ਇਹ ਆਪਾਂ ਫੁੱਲੀਆਂ ਲਈਆਂ, ਇੱਕ ਬੋਲ ਫੁੱਲੀਆਂ ਦਾ। ਆਪਣਾ ਇਹ ਪੈਨ ਹੈਗਾ ਗਰਮ, ਗਰਮ ਪੈਨ ਦੇ ਵਿੱਚ ਆਪਾਂ ਪਾ ਲੈਣੀਆਂ ਹੈਗੀਆਂ। ਇੱਦਾਂ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜਾ ਜਿਹਾ ਇੱਧਰ ਉੱਧਰ ਰੋਸਟ ਕਰਕੇ ਤੇ ਇਹਨਾਂ ਨੂੰ ਬੈਕ ਦੇ ਵਿੱਚ ਹੀ ਕੱਢ ਲਵਾਂਗੇ। ਇੱਧਰ ਦੂਜੇ ਉਹਦੇ ਵਿੱਚ ਪੈਨ 'ਚ ਕੱਢ ਲਾਂਗੇ ਆਪਾਂ। ਇਹਦੇ ਵਿੱਚ ਆਪਾਂ ਇਹਨਾਂ ਨੂੰ ਰੋਸਟ ਕਰਕੇ ਕੱਢ ਲਿਆ ਹੈਗਾ ਚੌਲਾਂ ਦੀਆਂ ਫੁੱਲੀਆਂ ਨੂੰ। ਹੁਣ ਆਪਾਂ ਇਹਦੇ ਵਿੱਚ ਆਪਾਂ ਆਹ ਛੋਲੇ ਹੁਣ ਪਾਵਾਂਗੇ। ਭੁੱਜੇ ਹੋਏ ਛੋਲੇ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਇਹ ਦੇਖੋ ਭੁੱਜੇ ਹੋਏ ਛੋਲੇ ਆ, ਇਹ ਆਪਾਂ ਪਾ ਰਹੇ ਹਾਂ ਵਿੱਚ। ਇਹਨਾਂ ਨੂੰ ਥੋੜਾ ਰੋਸਟ ਕਰਨਾ ਹੈ, ਹਲਕਾ ਰੋਸਟ ਕਰਕੇ, ਹਲਕਾ ਰੋਸਟ ਕਰਕੇ ਆਪਾਂ ਇਹਨਾਂ ਨੂੰ ਇਦਾਂ ਕਰਕੇ ਇਹਨਾਂ ਨੂੰ ਵੀ ਆਪਾਂ ਇਸੇ ਬਾਉਲ ਦੇ ਵਿੱਚ, ਜਿਹੜੇ ਆਪਾਂ ਪਹਿਲਾਂ ਕੱਢੇ ਨੇ ਫੁੱਲੀਆਂ, ਉਹਦੇ ਵਿੱਚ ਇਹ ਛੋਲੇ ਕੱਢ ਲਏ ਆਪਾਂ ਭੁੱਜੇ ਹੋਏ, ਇਦਾਂ ਕਰਕੇ, ਠੀਕ ਹੈ ਜੀ। ਇਸ ਤੋਂ ਅੱਗੇ ਆਪਾਂ ਆਹ ਲੈਣਾ ਹੈਗਾ ਜੀ, ਆਹ ਆਪਾਂ ਪੋਹਾ ਲੈ ਰੱਖਿਆ ਪੋਹਾ। ਪੋਹਾ ਇਹਨੂੰ ਥੋੜਾ ਡਰਾਈ ਰੋਸਟ ਕਰਨਾ ਵਾ। ਇਹਨੂੰ ਥੋੜਾ ਡਰਾਈ ਰੋਸਟ ਕਰਨਾ ਆਪਾਂ। ਪੋਹੇ ਤੋਂ ਬਾਅਦ ਆਪਾਂ ਪੋਹਾ ਪਾ ਲਿਆ। ਪੋਹਾ ਡਰਾਈ ਰੋਸਟ ਕਰਕੇ ਥੋੜਾ ਜਿਹਾ ਰੋਸਟ ਹੋ ਜਾਊਗਾ ਤੇ ਇਹਨੂੰ ਵੀ ਆਪਾਂ ਐਸੀ ਬਾਉਲ ਦੇ ਵਿੱਚ, ਵੱਡੇ ਸਾਰੇ ਦੇ ਵਿੱਚ, ਧਾਮੇ ਦੇ ਵਿੱਚ ਕੱਢ ਲੈਣਾ। ਇਹ ਪੋਹਾ ਆਪਣਾ, ਇਹ ਵੀ ਰੋਸਟ ਹੋ ਗਿਆ। ਹੁਣ ਇਹ ਤੋਂ ਬਾਅਦ ਵਿੱਚ ਆਪਾਂ ਚਨਿਆਂ ਦੀ ਦਾਲ, ਭੁੱਜੀ ਹੋਈ ਚਨਿਆਂ ਦੀ ਦਾਲ ਆ, ਇਹ ਥੋੜੀ ਘੱਟ ਲਈ ਆ ਆਪਾਂ, ਕਿਉਂਕਿ ਆਪਣੇ ਕੋਲ ਛੋਲੇ ਭੁੱਜੇ ਹੈਗੇ ਆ, ਉਹਦਾ ਕਰਕੇ ਥੋੜੀ ਜਿਹੀ ਆਪਾਂ ਇੱਕ ਕੌਲੀ ਲਈ ਆ। ਕੌਲੀ ਦੇ ਵਿੱਚ ਵਧੀਆ ਲੱਗੂਗੀ, ਟੇਸਟ ਜਿਹਾ ਮਤਲਬ ਕਿ ਹੋਊਗਾ, ਹੈਨਾ। ਤੇ ਇਦਾਂ ਕਰਕੇ ਇਹ ਆਪਾਂ ਥੋੜੀ ਜਿਹੀ ਰੋਸਟ ਇਹ ਕਰਨੀ ਹੈ। ਇਹ ਵੀ ਰੋਸਟ ਆਪਣੀ ਹੋ ਗਈ, ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਲੈਣਾ ਹੈਗਾ, ਇਸੇ ਬਾਉਲ ਧਾਮੇ ਵਿੱਚ ਹੀ। ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਲਿਆ। ਇਸ ਤੋਂ ਬਾਅਦ ਵਿੱਚ ਆਪਾਂ ਲੈਣੇ ਹੈਗੇ ਆ ਥੋੜੇ ਫੁੱਲ ਮਖਾਣੇ, ਇੰਨੇ ਸਾਰੇ ਇਹ ਲੈ ਲੈਣੇ ਹੈਗੇ ਆ। ਇਹ ਵੀ ਆਪਾਂ ਫੁੱਲ ਮਖਾਣੇ ਇਹਦੇ ਵਿੱਚ ਥੋੜੇ ਰੋਸਟ ਕਰ ਲੈਣੇ ਹੈਗੇ ਆ।
ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਰੋਸਟ ਕਰ ਲੈਣਾ ਹੈ। ਇਹ ਵੀ ਰੋਸਟ ਹੋ ਗਿਆ। ਇਹ ਵੀ ਆਪਾਂ ਹੁਣ ਇਹ ਧਾਮੇ ਜਿਹੇ ਦੇ ਵਿੱਚ ਹੀ ਇਹ ਕੱਢ ਲੈਣਾ ਹੈਗਾ ਸਮਾਨ ਆਪਣਾ। ਇਹ ਵੀ ਆਪਾਂ ਇਹਦੇ ਵਿੱਚ ਇਹ ਵੀ ਰੋਸਟ ਹੋ ਗਏ। ਹੁਣ ਤੋਂ ਅੱਗੇ ਆਪਣਾ ਹੈਗਾ ਇਹ। ਹੁਣ ਆਪਣੇ ਕੋਲੇ ਜਦੋਂ ਕਈ ਵਾਰੀ ਕਈ ਚੀਜ਼ਾਂ ਬਚ ਬੁਚ ਜਾਂਦੀਆਂ ਆਪਾਂ, ਤੇ ਜਿਵੇਂ ਆਪਾਂ ਮੇਰੇ ਕੋਲ ਆਹ ਭੁਜੀਆ ਪਿਆ ਸੀਗਾ, ਭੁਜੀਆ ਨਮਕੀਨ, ਤੇ ਇਹ ਹੁਣ ਮੈਨੂੰ ਨਾ ਵੀ ਜਾਣੀ ਦੀ ਪਿਆ ਸੀਗਾ, ਮੈਨੂੰ ਲੱਗਦਾ ਨਹੀਂ ਸੀਗਾ ਵੀ ਮੈਨੂੰ ਦਿਲ ਜਿਹਾ ਨਹੀਂ ਸੀ ਕਰਿਆ ਖਾਣ ਨੂੰ। ਤੇ ਹੁਣ ਸੋਚਿਆ ਵੀ ਚਲੋ ਫਿਰ ਇਹ ਰੈਸਪੀ ਤਿਆਰ ਕਰ ਲੈਂਦੇ ਆ, ਨਾਲੇ ਇਹ ਯੂਜ਼ ਹੋ ਜਾਊਗਾ, ਸਿੱਟਣਾ ਤਾਂ ਹੈ ਨਹੀਂ, ਮਹਿੰਗੇ ਭਾਅ ਦਾ ਹੋਣਾ ਹੈ ਨਾ। ਥੋੜਾ ਜਿਹਾ ਰੋਸਟ ਇਹਨੂੰ ਵੀ ਕਰ ਲੈਂਦੇ ਹੈਗੇ ਆ। ਆਹ ਵੀ ਵਧੀਆ ਵਧੀਆ ਹੋ ਗਿਆ, ਕਰੰਚੀ ਜਿਹਾ ਹੋ ਗਿਆ ਇਹ। ਇਹਨੂੰ ਵੀ ਰੋਸਟ ਕਰਕੇ ਇਹਦੇ ਇਸੇ ਬੋਲ ਇਹਦੇ ਵਿੱਚ ਧਾਮੇ ਜਿਹੇ ਚ ਪਾ ਲੈਂਦੇ ਹੈਗੇ ਆਪਾਂ। ਇਹ ਵੀ ਹੋ ਗਿਆ ਹੈਨਾ। ਇਸ ਤੋਂ ਬਾਅਦ ਵਿੱਚ ਹੁਣ ਆਪਣਾ ਰਹਿ ਗਿਆ ਹੈਗਾ ਇਹ ਥੋੜੇ ਆਪਾਂ ਆਹ ਬਦਾਮ ਹੈਨਾ, ਥੋੜੇ ਜਿਹੇ ਬਦਾਮ ਤੇ ਕਾਜੂ ਆ ਥੋੜੇ ਜਿਹੇ, ਤੇ ਇਹਨਾਂ ਨੂੰ ਰੋਸਟ ਕਰ ਲੈਂਦੇ ਆਪਾਂ ਥੋੜਾ ਜਿਹਾ। ਇਹਨਾਂ ਨੂੰ ਰੋਸਟ ਕਰਕੇ ਇਹਨਾਂ ਨੂੰ ਰੋਸਟ ਕਰਕੇ ਥੋੜਾ ਜਿਹਾ ਟਾਈਮ ਲਾ ਲੈਂਦੇ ਇਹਨਾਂ ਤੇ ਰੋਸਟ ਕਰਨ ਤੇ। ਤੇ ਇਹਨਾਂ ਨੂੰ ਰੋਸਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਉਸੇ ਬਾਉਲ ਦੇ ਵਿੱਚ ਧਾਮੇ ਦੇ ਕੱਢ ਲਾਂਗੇ। ਇਹ ਤੁਸੀਂ ਵੀ ਟਰਾਈ ਕਰਕੇ ਵੇਖਿਓ ਘਰੇ, ਬਹੁਤ ਵਧੀਆ ਬਣਦੀ ਆ ਇਹ। ਸਾਰਾ ਕੁਝ ਮਿਕਸ ਕਰ ਲਓ, ਚੌਲਾਂ ਦੀਆਂ ਫੁੱਲੀਆਂ ਲੈ ਲਓ, ਪੋਹਾ ਲੈ ਲਓ, ਪੋਹੇ ਨੂੰ ਮਾੜਾ ਮਾੜਾ ਰੋਸਟ ਇਹਨਾਂ ਚੀਜ਼ਾਂ ਨੂੰ ਕਰ ਲਓ। ਜਿਹੜੇ ਹੈਗੇ ਆ ਫੁੱਲ ਮਖਾਣੇ ਉਹ ਲੈ ਲਓ ਇਦਾਂ ਕਰਕੇ, ਤੇ ਉਹ ਫੁੱਲੀਆਂ ਫੁੱਲੀਆਂ ਥੱਲੇ ਚਲੀਆਂ ਗਈਆਂ ਸਾਰਾ ਕੁਝ ਹੈ ਨਾ। ਤੇ ਵਧੀਆ ਆ ਵੇਖੋ ਫੁੱਲ ਮਖਾਣੇ, ਆ ਦੇਖੋ ਵਧੀਆ ਬਣ ਗਈ ਆ ਇਹ। ਪਿਸਦੇ ਵਾਲੇ ਮਾੜੇ ਗਰਮ ਕਰਕੇ, ਥੋੜੇ ਘੱਟ ਪਿਸਦੇ ਆ, ਥੋੜੇ ਠੰਡੇ ਹੋ ਗਏ ਜਦੋਂ ਉਦੋਂ ਹੋ ਜਾਣਗੇ। ਚਲੋ ਆਪਣਾ ਹੁਣ ਆ ਵੀ ਹੋ ਗਿਆ, ਕੀ ਕਹਿੰਦੇ ਹੁੰਦੇ, ਬਦਾਮ ਵੀ ਰੋਸਟ ਹੋ ਗਏ। ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਪਾ ਕੇ ਉਸ ਤੋਂ ਬਾਅਦ ਵਿੱਚ ਆਪਾਂ ਥੋੜਾ ਜਿਹਾ ਆਹ ਹੈਗਾ ਕਾਲਾ ਨੂਣ ਤੇ ਆਹ ਹੈਗੀ ਆਪਣੇ ਕੋਲ ਕਾਲੀ ਮਿਰਚ, ਤੇ ਇਹ ਆਪਾਂ ਥੋੜੀਆਂ ਥੋੜੀਆਂ ਪਾ ਲੈਣੀਆਂ ਵਿੱਚ, ਤੇ ਥੋੜੀਆਂ ਜਿਹੀਆਂ ਆਪਾਂ ਲਾਲ ਮਿਰਚਾਂ ਵੀ ਪਾ ਦੇਣੀਆਂ ਹੈਗੀਆਂ। ਤੇ ਆਪਣਾ ਰੋਸਟ ਹੋ ਗਿਆ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਇਹਦੇ ਵਿੱਚ ਹੀ ਕੱਢ ਲੈਣਾ ਹੈ। ਇਹਦੇ ਵਿੱਚ ਹੀ ਆਪਾਂ ਇਹਦੇ ਵਿੱਚ ਹੀ ਕੱਢ ਲੈਣਾ ਇਹਨਾਂ ਨੂੰ, ਬਦਾਮਾਂ ਨੂੰ ਤੇ ਕਾਜੂਆਂ ਨੂੰ ਤੇ, ਹਨਾ। ਤੁਹਾਨੂੰ ਮੈਂ ਜਦੋਂ ਮਿਕਸ ਹੋ ਗਿਆ ਉਦੋਂ ਤੁਹਾਨੂੰ ਵੀ, ਮਤਲਬ ਹੁਣ ਮਿਕਸ ਤਾਂ ਨਹੀਂ ਹੋਣਾ, ਮੇਰੇ ਕੋਲ ਇਹਦਾ ਬਾਉਲ ਜਿਹਾ ਇਹ ਥੋੜਾ ਛੋਟਾ ਪੈ ਗਿਆ, ਭਰ ਗਿਆ ਨਾ, ਹਿਲਾਇਆ ਨਹੀਂ ਜਾਣਾਗਾ। ਤੇ ਇਸ ਕਰਕੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਇਹਦੇ ਵਿੱਚ ਕਾਲਾ ਲੂਣ ਮਿਰਚ ਪਾਉਣਾ ਵਾ ਤੇ ਥੋੜਾ ਦੂਜਾ ਲੂਣ ਮਿਰਚ ਪਾਉਣਾ ਵਾ ਤੇ ਫਿਰ ਇਹ ਆਪਣਾ ਵਧੀਆ ਬਣ ਜੂਗਾ। ਤੇ ਤੁਸੀਂ ਵੀ ਇਹ ਰੈਸਪੀ ਨੂੰ ਬਣਾਇਓ ਤੇ ਖਾਇਓ। ਤੇ ਜੇ ਤੁਹਾਨੂੰ ਇਹ ਮੇਰੀ ਵਧੀਆ ਲੱਗੀ ਰੈਸਪੀ, ਤੇ ਤੁਸੀਂ ਇਸ ਰੈਸਪੀ ਨੂੰ ਅੱਗੇ ਵੀ ਇਹ ਸ਼ੇਅਰ ਕਰਿਓ ਹਨਾ, ਤੇ ਸਾਰਿਆਂ ਨੂੰ ਦਿਖਾਇਓ ਤੇ ਦੱਸਿਓ ਤੇ ਇਦਾਂ ਬਣਾ ਕੇ ਆਪ ਵੀ ਖਾਇਓ ਹਨਾ, ਜੰਮੀ ਜੰਮੀ। ਤੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਧੰਨਵਾਦ, ਮਿਹਰਬਾਨੀ।